ਕਪੂਰਥਲਾ ਦੇ ਪਿੰਡ ਸੁਰਖਪੁਰ ਵਿੱਚ ਸਵਰਗੀ ਜਸਨੀਤ ਦੀ ਯਾਦ ਵਿੱਚ ਇੱਕ ਪੰਜਵਾਂ Kabaddi Cup ਕਰਵਾਇਆ ਗਿਆ। ਇਸ ਵਿੱਚ ਨੌਜਵਾਨਾਂ ਨੂੰ ਪ੍ਰੇਰਨਾ ਦੇਣ ਲਈ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕਰਵਾਏ ਗਏ। ਕਈ ਜ਼ਿਲ੍ਹਿਆਂ ਤੋਂ, ਪਿੰਡਾਂ ਤੋਂ ਨੌਜਵਾਨਾਂ ਨੇ ਖੇਡ ਮੁਕਾਬਲਿਆਂ 'ਚ ਹਿੱਸਾ ਲਿਆ। ਪਿੰਡ ਦੇ ਮੈਦਾਨ ਦੇ ਵਿੱਚ ਇਹ ਮੁਕਾਬਲਾ ਕਰਵਾਇਆ ਗਿਆ। Kabaddi Cup ਦੇ ਵਿੱਚ ਕਈ ਨੌਜਵਾਨਾਂ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ। ਦੱਸ ਦਈਏ ਕਿ ਨੌਜਵਾਨ ਮੁੰਡਿਆਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਇਹ ਉਪਰਾਲਾ ਪਿੰਡ ਵਾਸੀਆਂ ਦੇ ਵੱਲੋਂ ਕਰਵਾਇਆ ਗਿਆ ਸੀ ਤੇ ਦੂਰ-ਦੂਰ ਤੋਂ ਟੀਮਾਂ ਨੇ ਇਸ ਮੁਕਾਬਲੇ 'ਚ ਹਿੱਸਾ ਲਿਆ।
ਭਾਜੀ, ਮੈਂ ਇਹ ਟੂਰਨਾਮੈਂਟ ਆਪਣੇ ਛੋਟੇ ਭਰਾ ਜਸਮੀਤ ਔਜਲੇ ਦੀ ਯਾਦ ਦੇ ਵਿੱਚ ਕਰਾ ਰਿਹਾ ਹਾਂ, ਜਿਹੜਾ ਕਿ ਸਾਨੂੰ 2020 ਦੇ ਵਿੱਚ ਵਿਛੜ ਗਿਆ ਸੀਗਾ। ਉਹ ਸਦਾ ਹੀ ਦਿਲ ਦੇ ਵਿੱਚ ਆ ਜੀ। ਉਹਦੀ ਯਾਦ ਇਸ ਨੂੰ ਤਾਜ਼ਾ ਰੱਖਣ ਲਈ ਮੈਂ ਪਿੰਡ ਸੁਰਖਪੁਰ ਦੇ ਵਿੱਚ ਕਬੱਡੀ ਦਾ ਟੂਰਨਾਮੈਂਟ ਕਰਾਉਂਦਾ।
ਸਰ, ਕੀ ਕੀ ਇਨਾਮ ਰੱਖੇ ਗਏ? ਇਨਾਮ ਕੀ ਕੀ?
ਪਹਿਲਾ ਇਨਾਮ 1 ਲੱਖ, ਦੂਜਾ ਇਨਾਮ 75,000, ਤੀਜਾ ਇਨਾਮ 60,000, ਚੌਥਾ ਇਨਾਮ 40,000। ਇਹ ਪੰਜਵਾਂ ਟੂਰਨਾਮੈਂਟ ਹੈ ਭਾਜੀ। ਭਾਜੀ, ਜਿਹੜੇ ਓਪਨ ਵਿੱਚ ਬੈਸਟ ਹੋਣਗੇ, ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਜਿਹੜੇ ਦੂਸਰੇ, ਤੀਜੇ, ਚੌਥੇ ਨੰਬਰ ਤੇ ਆਉਣਗੇ, ਉਹਨਾਂ ਨੂੰ ਆਪਣੇ ਦਿਲ ਖਿੱਚਵਾਂ ਕੋਈ ਇਨਾਮ, ਉਹਨਾਂ ਨੂੰ ਦੱਸਿਆ ਨਹੀਂ, ਸਰਪ੍ਰਾਈਜ਼ ਰੱਖਿਆ।
ਸਾਈਕਲ ਵੀ ਹੈ?
ਸਾਈਕਲ ਦਰਸ਼ਕਾਂ ਵਾਸਤੇ ਆ ਜੀ।
ਭਾਈ, ਇਹ ਟੂਰਨਾਮੈਂਟ ਕਿੰਨੇ ਦਿਨ ਦਾ?
ਇਹ ਭਾਜੀ ਇੱਕੋ ਦਿਨ ਦਾ ਟੂਰਨਾਮੈਂਟ ਹੈ ਜੀ।
NRI ਵੀਰ ਦੇ ਕਿੰਨਾ ਕੁ ਸਹਿਯੋਗ?
ਭਾਜੀ, NRI ਵੀਰ ਮੇਰੇ ਨਾਲ ਜਿਹੜੇ ਵੀ ਭਰਾ ਆਪਣੀ ਦਿਲ ਕਮਾਈ ਚੋਂ ਮੈਨੂੰ ਦੇ ਰਹੇ ਆ, ਉਹਨਾਂ ਦਾ ਮੈਂ ਸਦਾ ਹੀ ਰਿਣੀ ਰਵਾਂਗਾ। ਭਾਜੀ, ਕੋਈ ਸ਼ੱਕ ਨਹੀਂ, ਪਿੰਡ ਸੁਰਖਪੁਰ ਦੀ ਏਡੀ ਦੇਣ ਆ ਕਿ ਸ਼ੁਰੂ ਤੋਂ ਲੈ ਕੇ ਸਾਡੇ 'ਚ ਗਿਣਨ ਲੱਗੀਏ, ਸਾਡੇ ਮੰਗੀ ਭਲਵਾਨ ਤੋਂ ਸ਼ੁਰੂ ਹੋ ਕੇ ਤੇ ਇਸ ਟਾਈਮ ਸਾਡੇ ਮੁੰਡੇ ਜ਼ਿਆਦਾ ਤੇ ਯੋਧਾ ਬਹੁਤ ਵਧੀਆ ਨਾਮੀ ਪਲੇਅਰ ਹੈ, ਗੁਰਸੇਵਕ ਆ ਇਸ ਟਾਈਮ ਦੇ। ਭਾਜੀ ਨਹੀਂ, ਕਬੱਡੀ 'ਚ ਬਹੁਤ ਫਰਕ ਪੈ ਗਿਆ। ਪਹਿਲਾਂ ਕਬੱਡੀ ਹੋਰ ਤਰ੍ਹਾਂ ਦੀ ਸੀ, ਹੁਣ ਕਬੱਡੀ ਹੋਰ ਤਰ੍ਹਾਂ ਦੀ।
ਹਾਂ, ਸਹੀ ਸਵਾਲ ਪੁੱਛਿਆ ਨਾ।
ਹਾਂਜੀ, ਬਹੁਤ ਵਧੀਆ ਭਾਈ ਸਵਾਲ ਆ। ਅਸੀਂ ਖੇਡਦੇ ਸੀ।
ਅੱਜ ਕੱਲ੍ਹ ਨੌਜਵਾਨ ਬੱਚਿਆਂ ਨੂੰ ਤੁਸੀਂ ਕੀ ਮੈਸੇਜ ਦੋਗੇ, ਸਾਡਾ ਸਵਾਲ?
ਭਾਜੀ, ਮੈਂ ਤੇ ਉਹਨਾਂ ਨੂੰ ਇਹ ਕਹੂੰਗਾ, ਜੇ ਉੱਥੇ ਲਿਖਿਆ ਵਾ ਪੋਸਟਰਾਂ ਦੇ ਉੱਤੇ ਕਿ ਇੰਨੀਆਂ ਟੀਮਾਂ ਐਂਟਰ ਆ, ਉਹ ਪਹਿਲਾਂ ਕਾਲ ਕਰਕੇ ਪਹਿਲਾਂ ਦੱਸਣ, ਫੇਰ ਜਾਣ। ਮੈਨੂੰ ਐਤਕੀ ਇਹਨਾਂ ਨੇ ਬਹੁਤ ਜ਼ਿਆਦਾ ਤੰਗ ਕੀਤਾ ਟੀਮਾਂ ਨੇ। ਇਹ ਘੱਟੋ ਘੱਟ 50 ਟੀਮਾਂ, 60, ਇਹ ਭਾਜੀ ਨੂੰ ਪਤਾ ਨਾ, 60 70 ਟੀਮਾਂ ਆ ਗਈਆਂ, ਜਿਹੜਾ ਕਿ ਮੇਰੇ ਕਰਾਉਣ ਦਾ ਇਕੱਲੇ ਦਾ ਬਜਟ ਮੇਰਾ ਜਿੰਨਾ ਕੁ ਹੈਗਾ ਆ, ਉਹ ਬਹੁਤ ਛੋਟਾ ਆ।
ਪਹਿਲੇ ਟਾਈਮ 16 ਟੀਮਾਂ ਕਰਦੇ 70 ਹੋ ਗਈ।
ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤਾ।
ਸਾਰੇ ਦਰਸ਼ਕ ਦੇਖਣ ਵਾਸਤੇ ਆਏ ਵਾਸਤੇ ਕੀ ਕਹੋਗੇ?
ਭਾਜੀ, ਬੈਠਣ ਨੂੰ ਬਹੁਤ ਵਧੀਆ, ਖਾਣ ਪੀਣ ਨੂੰ ਬਹੁਤ ਵਧੀਆ ਲੰਗਰ ਆ, ਪਕੌੜਿਆਂ ਦਾ ਲੰਗਰ ਆ, ਠੀਕ ਹੈ, ਚਾਹ ਪਕੌੜਿਆਂ ਦਾ, ਕੌਫੀ।
ਨੌਜਵਾਨਾਂ ਨੂੰ ਆਖਰੀ ਸੰਦੇਸ਼ ਕੀ ਦੇਣਾ ਚਾਹੁੰਦੇ?
ਭਾਜੀ, ਮਿਹਨਤ ਕਰੋ, ਮਿਹਨਤ ਹੀ ਸਭ ਕੁਝ ਆ। ਆਪਣੀ ਗਰਾਊਂਡ ਨੂੰ ਪਿਆਰ ਕਰੋ, ਗਰਾਊਂਡੇ ਆਓ, ਇਹੋ ਹੀ ਮੇਰਾ ਸੰਦੇਸ਼ ਹੈ ਜੀ।